ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਸੱਜਣੋ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਜੇ। ਆਪਣੀ ਨਰਖ ਪਰਖ ਜ਼ਰੂਰੀ ਆ ਤੁਹਾਨੂੰ, ਕਿਉਂਕਿ ਬੇਨਤੀ ਕਰਦੇ ਆ, ਜਿਹੜਾ ਸੂਇਆ ਸਵਾਇਆ ਨਾ ਉਹਨੂੰ ਇੱਕ ਟਾਈਮ ਦੋ ਟਾਈਮ ਚੋ ਕੇ, ਜਿਹੜਾ ਗੱਭਣ ਉਹਨੂੰ ਟਿੱਪ ਕੇ। ਇਹ ਨਹੀਂ ਕਿ ਸਾਡੀ ਵੀਡੀਓ ਵੇਖ ਕੇ ਤਾਂ ਖਰੀਦਦਾਰੀ ਕਰਨੀ ਆ, ਨਰਖ ਪਰਖ ਨਹੀਂ ਕਰਨੀ। ਕਿਸੇ ਵੀ ਕਿਤਿਓਂ ਵੀ ਜਾਂ ਕਿਤਿਓਂ ਵੀ ਸੱਜਣੋਂ ਪਸ਼ੂ ਖਰੀਦਦੇ ਸਿੱਧਾ ਵੀ, ਇਹ ਜ਼ਰੂਰੀ ਬੇਨਤੀ ਕਿਉਂ ਕਰਿਆ ਕਰੋ। ਪੈਸੇ ਲਾਉਣੇ ਤਾਂ ਕਿਹੜੇ ਪੱਤੇ ਦੇਣੇ, ਠੀਕਰੀਆਂ ਦੇਣੀਆਂ। ਅੱਜ ਕੱਲ੍ਹ ਧੋਖੇ ਧਾੜੀ ਬੜੀ ਹੋ ਰਹੀ ਆ, ਬਚੋ, ਝੂਠ ਸੱਚ ਚੱਲਦੇ ਨੇ। ਨਰਖ ਪਰਖ ਤਸੱਲੀ ਕੀਤੀ ਹੋਊਗੀ, ਕੋਈ ਲਾਹਮੇ ਵਾਲੀ ਗੱਲ ਨਾ ਰਹੀ ਹੋਊਗੀ। ਠੀਕ ਆ, ਬਣੇ ਰਹੋ ਐਂਡ ਤੱਕ, ਕਰਦੇ ਆ ਡਿਟੇਲ ਸਾਂਝੀ। ਬਾਈ ਬਲਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਓਕੇ।
ਵਧੀਆ ਵਧੀਆ।
ਠੀਕ ਆ, ਐਡਰੈਸ ਕਰੀਏ ਨੋਟ।
ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ, ਮੋਬਾਈਲ ਨੰਬਰ?
95099 2003 ਜੀ।
ਹਾਂਜੀ। ਠੀਕ ਹੈ ਜੀ। ਕਿੰਨੇ ਪਸ਼ੂ ਆ?
ਪਸ਼ੂ ਆਪਣੇ ਕੋਲ 6 ਆ ਜੀ।
ਠੀਕ, 6 ਪਸ਼ੂ ਆ।
ਹਾਂਜੀ।
ਠੀਕ ਆ, ਸ਼ੁਰੂਆਤ ਕਰੀਏ ਇਹ ਤੋਂ, ਮੈਂਹ ਤੋਂ।
ਹਾਂਜੀ।
ਇਹ ਸੂਈ ਸਵਾਈ ਆ?
ਸੂਈ ਆ ਤੇ ਬੱਚਾ ਮਰ ਗਿਆ ਜੀ।
ਅੱਛਾ, ਐਕਸਪਾਇਰ ਹੋ ਗਿਆ।
ਹਾਂਜੀ। ਹਾਂਜੀ।
ਦੁੱਧ ਕੋਲ ਕਿੰਨਾ?
ਦੁੱਧ ਸੰਧੂ ਸਾਹਿਬ ਜਿਹੜਾ ਚੋ ਲੈਣਾ 6 ਕਿਲੋ ਆ ਜੀ।
6 ਕਿਲੋ ਆ।
ਹਾਂਜੀ।
ਠੀਕ ਆ, ਤੇ ਮਿਲਦੀ ਕਿੱਦਾਂ ਹੈ?
ਮਿਲਦੀ ਪਹਾੜੇ ਤੇ ਜੀ।
ਚਾਟ ਤੇ ਹੀ?
ਹਾਂਜੀ।
ਇਸ ਤਰ੍ਹਾਂ ਹੀ?
ਇਸ ਤਰ੍ਹਾਂ ਹੀ।
ਠੀਕ ਆ, ਖੁੱਲ ਗਏ, ਤੋਰਾ ਕਰਵਾ ਦੇ ਚੈੱਕ। ਚਾਟ ਤੇ ਸੱਜਣੋ ਮਿਲਦੀ ਆ ਤੇ ਜਿਹੜਾ ਨੀਲੀ ਰਾਵੀ ਦੇ ਵਿੱਚ ਖਿਆਲ ਰੱਖਦੀ ਆ, ਬੋਲੀ ਮੱਝ ਆ ਜਿਹਨੂੰ ਕਹਿ ਦਈਏ। 6 ਕਿਲੋ ਮੌਕੇ ਦਾ ਦੁੱਧ ਆ, ਦੋਵੇਂ ਟਾਈਮ ਮਿਲਦੀ ਆ ਪਹਾੜੇ ਤੇ ਚਾਟ ਤੇ, ਪਤਲੇ ਚੰਮ ਦੀ ਆ, ਸੋਹਣੀ ਆ ਮੈਂਹ ਜਿੰਨੀ ਕੁ ਹੈਗੀ ਆ। ਲਓ ਜੀ, ਜਿਹਨੇ ਗਾਂਹ ਜਲਪਾ ਨਹੀਂ ਬਣਾਉਣਾ, ਗਰਮੀ ਆ ਗਈ ਆ, ਉਹਨੂੰ ਘਰ ਵਾਸਤੇ ਚੰਗੀ ਆ। ਵਾਹ ਜੀ ਵਾਹ। ਲਓ ਜੀ, ਤੋਰਾ ਤਾਰਾ ਵੀ ਮੈਂਹ ਦਾ ਚੰਗਾ, ਸੋਹਣੀ ਆ ਫੱਬ ਰੱਬ। ਤੇ ਰੇਟ ਬੜਾ ਨਾਰਮਲ ਹੋਊਗਾ, ਕਿਉਂਕਿ ਭਾਵੇਂ ਸੱਜਰ ਹੋਵੇ ਭਾਵੇਂ ਤੋਕੜ ਹੋਵੇ, ਭਾਅ ਤੋਕੜਾਂ ਦਾ ਹੀ ਮਿਲੂਗਾ। ਲਓ ਜੀ, ਥਣ ਲੇਵਾ ਬੜਾ ਸੋਹਣਾ ਹੈ, ਬੈਕਗ੍ਰਾਉਂਡ ਬਿਲਕੁਲ ਓਕੇ ਆ, ਪੱਧਰ ਆ। ਬਾਈ ਬਲਵਿੰਦਰ ਸਿੰਘ, ਰੇਟ ਦੀ ਗੱਲ ਕਰੀਏ ਕਿੰਨੇ ਦੀ ਫਿਕਸ?
ਮੁੱਲ ਵੀ ਸ਼ਾਹ ਜੀ ਤੋਕੜਾਂ ਦਾ, ਮੱਝ ਵੀ ਤੋਕੜ।
ਇੱਕੋ ਰੇਟ ਕਰਦੇ, ਘਟਾਉਣ ਦੀ ਲੋੜ ਨਾ ਪਵੇ, ਕਿਉਂਕਿ ਹਾਂ, ਹਨੇਰਾ ਹੋਣ ਡਿਆ, ਆਪਾਂ ਵੀਡੀਓ ਲੰਮੀ ਨਾ ਕਰੀਏ।
45,000 ਦੀ। ਹਾਂਜੀ, 50 55 ਨਹੀਂ ਕੋਈ ਵੀ, 45,000 ਹੀ ਹਾਂ ਨਾ ਜੀ।
ਹਾਂ, ਓਕੇ ਜੀ।
ਹੈਂ,
ਦੂਜੇ ਨੰਬਰ ਤੇ ਫਿਰ ਬੋਲੀ ਆ ਗਈ।
ਬੋਲੀ ਆ ਗਈ।
ਇਹਦਾ ਬੱਚਾ,
ਇਹਦਾ ਬੱਚਾ ਵੀ ਐਕਸਪਾਇਰ ਹੈ ਜੀ।
ਇਹਦਾ ਵੀ ਸਪੈਰ ਹੈ,
ਅੱਜ ਸਾਰੀਆਂ ਐਕਸਪਾਇਰ ਵਾਲੀਆਂ, ਇੱਕੋ ਮੱਝ ਬੱਚੇ ਵਾਲੀ।
ਬੱਚੇ ਵਾਲੀ ਇੱਕੋ ਜੀ।
ਹਾਂ ਹਾਂਜੀ, ਇਹ ਵੀ ਪਹਾੜੇ ਤੇ ਜੀ।
ਸੱਜਣੋ, ਇਹਦਾ ਬੱਚਾ ਸਪੈਰ ਆ ਤੇ ਇਹ ਕਿੱਦਾਂ ਮਿਲਦੀ ਆ? ਇਹ ਵੀ ਚਾਰ ਤੇ ਪਹਾੜੇ ਤੇ ਦੋਵੇਂ ਟਾਈਮ। ਤੇ ਦੁੱਧ ਦੀ ਗੱਲ ਕਰੀਏ ਕਿੰਨਾ ਕੋਲ ਹੋਊਗਾ?
ਦੁੱਧ ਸੰਧੂ ਸਾਹਿਬ 6 ਕਿਲੋ ਇਹਦੇ ਥੱਲੇ। 8 9 8 ਕਿਲੋ ਗਾਰੰਟੀ ਆ।
ਇਹਦੇ ਕੋਲ ਵੀ 6 ਕਿਲੋ ਹੋਊਗਾ। ਤੋਰਾ ਧਾਰਾ ਇਹਦਾ ਵੀ ਚੰਗਾ ਹਨਾ। ਲਾਇਓ ਲਾਇਓ ਜੀ। ਮੈਂ ਚੰਗੀ ਸੱਜਣੋ, ਭਾਅ ਜਾਇਜ਼ ਆ, ਤੋਕੜਾਂ ਲਈ ਭਾਅ ਏ। ਤੇ ਕਿਉਂਕਿ ਜਲ ਪਾਣੀ ਦੀ ਗਰਮੀ ਆ, ਲੋੜ ਆ, ਇੰਨੇ ਹੀ ਤੇ ਆਮ ਹੀ ਕਾਟੂ ਮਾਲ ਦੇ ਵਿੱਚ ਜਿਹੜੀ ਮਾਲ ਚੱਲ ਜਾਂਦਾ ਹੈ ਸੂਆ ਪੀ ਕੇ ਵੀ। ਬਾਈ ਬਲਵਿੰਦਰ ਸਿੰਘ, ਇਹਦੇ ਕਿੰਨੇ ਦੀ ਦੇ ਦਈਏ ਫਿਰ?
50,000 ਦੀ ਦਈਏ।
ਜੈਸ ਨੂੰ ਕਰ ਦੋ।
ਦੋ ਘੱਟ ਸੰਧੂ ਸਾਹਿਬ 48,000 ਦੀ।
45 ਦੀ ਨਹੀਂ, 47 ਦੀ ਕਰ ਦੇ।
ਨਾ ਨਾ, 48,000 ਦੀ ਸੰਧੂ। ਨਾ ਨਾ ਸੰਧੂ ਸਾਹਿਬ 48,000 ਦੀ।
ਓਕੇ।
ਹਾਂਜੀ, ਇਹਦਾ ਬੱਚਾ ਆ।
ਤੇ ਇਹਦਾ ਬੱਚਾ ਆ ਕੱਟਾ ਆ ਸੱਜਣੋ, ਕੱਟਾ ਜੇ।
ਹਾਂਜੀ, ਕੋਈ ਮਹੀਨੇ ਦੀ ਮੰਨ ਲੇ, ਕੋਈ 20 ਦਿਨਾਂ ਦੀ ਮੰਨ ਲੇ।
ਦੁੱਧ ਕੋਲ ਪੱਕਾ ਕਿੰਨਾ ਹੋਊ?
ਦੁੱਧ ਸੰਧੂ ਸਾਹਿਬ 7 ਕਿਲੋ ਹਾਜ਼ਰ, ਜਿਹੜਾ ਕੰਡੇ ਵਾਲਾ ਨੈਟ।
ਆਹੋ, ਇਹ ਬੱਚਾ ਆਏ ਤੇ 7 ਕਿਲੋ ਦੁੱਧ ਆ।
ਹਾਂਜੀ ਹਾਂਜੀ ਹਾਂਜੀ,
ਪਹਿਲਾਂ ਪਲੂਣ ਕੱਟੀ ਆ ਤੇ ਮੇਲ ਕਾਫ ਜੇ ਕੋਈ 20 ਕੁ ਦਿਨਾਂ ਦਾ ਬੱਚਾ ਹੈਗਾ ਪੰਜੀਆਂ ਦਾ। ਲਓ ਜੀ, ਲਓ ਚੋਣ ਚਾਣ ਓਕੇ ਆ।
ਮੈਂ ਨਾ ਸੰਧੂ ਸਾਹਿਬ ਕੰਮ।
ਥੋੜੀ ਜੀ ਕੈਮਰੇ ਤੋਂ ਘਾਬਰਦੀ ਆ ਨਾ।
ਹਾਂਜੀ, ਫਿਰ ਐਡੀ ਮਿੱਠੀ ਆ, ਇਸ ਤਰ੍ਹਾਂ ਬਹਿ ਜਾਓ ਭਾਵੇਂ।
ਅੱਛਾ
ਹਾਂਜੀ, ਬੱਚਾ ਛੱਡਣ ਦੀ ਵੀ ਲੋੜ।
ਠੀਕ ਆ।
ਹਾਂਜੀ ਹਾਂਜੀ
ਆਹ ਬੱਚਾ ਹੈ ਨਾ। ਤੇ ਕਿੰਨੇ ਕੁ ਦੀ ਦੇ ਦਈਏ?
ਹਾਂਜੀ, 65,000 ਦੀ ਦੇ ਦੀ।
ਕਿੰਨੇ ਦੀ ਦੇ ਦਈਏ? ਤੁਹਾਡੀ ਖੁਸ਼ੀ ਆ, ਇੱਕੋ ਕਰ ਦੋ ਜੇ ਜੋ ਤਾਂ।
ਹਾਂਜੀ, 62,000 ਦੀ ਸੰਧੂ ਸਾਹਿਬ ਆ। ਹਾਂਜੀ ਹਾਂਜੀ, ਹਾਂ, ਇਧਰ ਵੇਖੋ ਜੇ, ਪਰ ਇਧਰ ਵੇਖੋ, ਜੇਬ ਤੋਂ ਵੇਖੋ ਜੀ।
ਓਕੇ ਜੀ, ਚੰਗੀ। ਇੱਕ ਅੱਛਾ ਐਦਾਂ ਹੀ, ਵਾਹ।
ਹਾਂ, ਆ ਵੇਖੋ, ਆ ਵੇਖੋ। ਹਾਂ
ਤੇ ਅੱਗੇ ਆ ਗਈ ਗੱਭਣੇ, ਕਿੰਨਾ ਕੁ ਟਾਈਮ ਲੈਂਦੀ ਏ?
ਹਾਂਜੀ, ਇਹ ਸੰਧੂ ਸਾਹਿਬ ਦਿਨ ਖੜੂਗੀ 15।
15 ਖੁੱਲੇ ਡੁੱਲੇ।
ਹਾਂਜੀ, ਖੁੱਲੇ ਡੁੱਲੇ।
ਸੂਆ ਕਿੰਨਵਾਂ?
ਸੂਆ ਦੂਜਾ।
ਚਲੋ ਤੋਰਾ ਕਰਵਾਓ ਚੈੱਕ।
ਹਾਂਜੀ
ਸੱਜਣੋ, ਦੂਜਾ ਸੂਆ, ਥਣ ਥੂਣ ਜਿਹੜਾ ਚੰਗਾ, ਚੰਗੀ ਤਿਆਰ ਹੋਊਗੀ, ਬੈਕਗ੍ਰਾਉਂਡ ਚੰਗੀ ਸੋਹਣੀ ਬਣੂਗੀ ਥੱਲਿਓਂ।
ਹਾਂਜੀ,
ਸਮਾਂ ਕੋਈ 15 ਤੋਂ 20 ਦਿਨ ਜਿਹੜੀ ਬੜੇ ਆਰਾਮਦਾਰੀ ਨਾਲ ਖੜੂਗੀ। ਮੈਂ ਝੋਟੀ ਵੱਡੀ ਆ। ਲਿਓ ਲਓ ਜੀ, ਕਰੋ ਚੈੱਕ, ਸੋਹਣੀ ਮੈਂਹ। ਤੇ ਬਾਈ ਬਲਵਿੰਦਰ ਸਿੰਘ, ਇਹਦੀ ਕੀਮਤ?
ਮੁੱਲ ਤੋਕੜਾਂ ਵਾਲੇ ਹੀ।
ਅੱਛਾ, ਮੈਂ ਸੱਜਣ ਮੈਂ ਪਾ ਤੋਕੜ।
ਆ 75,000 ਦੀ।
ਅੱਛਾ।
ਤੇ 70 ਦੀ।
ਵਾਹ।
68,000 ਦੀ।
68 ਦੀ।
ਹਾਂ।
ਕਿਆ ਬਾਤ।
ਦਊਗਾ ਨਹੀਂ ਕੋਈ।
ਨਹੀਂ, ਓਕੇ।
ਐ ਫ੍ਰਿਜ।
ਬਿਲਕੁਲ ਸਹੀ ਆ।
ਹਾਂ।
ਤੇ ਇਹ ਵੀ ਇੰਨਾ ਕੁ ਟਾਈਮ ਖੜਦੀ, 15 ਕੁ ਦਿਨ ਦਾ?
ਇਹ 15 ਦਿਨ।
ਇਹ ਤੀਜਾ ਸੂਆ?
ਇਹ ਤੀਜਾ ਸੂਆ।
ਹਾਂ, ਮੈਂ ਤੀਜਾ ਸੂਆ ਹੀ ਜਾਪਦੀ, ਭਾਰੀ ਆ।
ਹਾਂ।
ਮੈਂ ਵਜਨ ਵਟਾ ਉਹਦੇ ਨੂੰ ਵੀ ਭਾਰਾ ਉਹਨਾਂ ਨੂੰ।
ਬੁਲਡੋਜ਼ਰ।
ਵੱਡੀ ਫੁੱਲ। ਵਜਨ ਲੋਡ ਦੀ ਫੁੱਲ ਆ।
ਮੇਰੇ ਵਰਗੀ ਹੂੰ।
ਹਾਂ।
ਹੈਂ?
ਨਹੀਂ ਨਹੀਂ, ਪੂਰੀ ਸਾਂਭੀ ਆ।
ਹਾਂ।
ਕੱਢੀ ਨਹੀਂ ਪਰ ਅੰਦਰੋਂ ਕੇ ਨਹੀਂ।
ਹਾਂ, ਇਹ ਸੰਧੂ ਸਾਹਿਬ 13-14 ਕਿਲੋ ਦੁੱਧ ਦਊਗੀ।
ਹਾਂ, ਵੱਡੀ ਆ ਮੈਂਹ। ਲੈ।
ਤੇ ਲਾਂਟੂ ਲਾ ਦੇ ਜੇ ਬੜੀਆਂ ਪਈਆਂ ਸੰਧੂ ਸਾਹਿਬ ਜੀ।
ਲੈ ਜਾਣਾ ਟਾਈਮ ਇਹਨੇ।
ਲੈ ਲੈ, ਜਿੰਨੇ ਦਿਨ ਖੜੂ ਓਨੇ ਦਿਨ ਚੰਗਾ ਜੀ। ਚੱਲਣ ਦੇ ਕਿਹਾ ਨਹੀਂ ਤੈਨੂੰ। ਚੱਲਣ ਦੇ। ਡੈਡੀ ਉਹ
ਲਓ ਜੀ, ਦਿਨ 15 ਲੈਂਦੀ ਖੁੱਲੇ ਡੁੱਲੇ ਤੇ ਮੈਂਹ ਸੱਜਣੋ ਵੱਡੀ ਆ, ਥਣ ਲੇਵੇ ਦੀ ਚੰਗੀ ਖਬਰਦਾਰ ਆ, ਬੈਕਗ੍ਰਾਉਂਡ ਵੀ ਚੰਗੀ ਤਿਆਰ ਕਰਨ ਦੀ, ਤੁਸੀਂ ਆਪ ਵੇਖ ਸਕਦੇ ਜੀ।
ਆ ਵੇਖੋ, ਐ ਟੂਬ ਨੂੰ ਲਾਊ ਚੱਡਾ ਸੰਧੂ ਸਾਹਿਬ।
ਬਿਲਕੁਲ, ਹਾਂ, ਪੂਰੀ ਥਣ ਲੇਵੇ ਦੀ ਪੱਧਰ ਆ। ਭਾਅ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ?
ਜੇ ਸੰਧੂ ਸਾਹਿਬ ਹੋਰ ਕਹੇ ਤਾਂ ਹੋਵੇ ਮੁੱਲ 1.20 ਕਰੇ, ਆਪਾਂ ਨਹੀਂ ਜੇ ਕਰਨਾ। ਆਪਾਂ ਮੁੱਲ 90, 85,000 ਦੀ ਹਾਂ ਨਾ ਹੀ।
ਉਹ ਚੋਂ?
82,000 ਦੀ।
ਵਾਹ, ਠੀਕ ਹੈ, ਓਕੇ ਆ।
ਹਾਂ।
ਇੱਕ ਆ ਗਈ ਆ।
ਹਾਂਜੀ।
ਇਹ ਵੀ ਬਿਨਾਂ ਬੱਚੇ ਤੋਂ?
ਇਹ ਹੁਣੇ ਆਈ ਆ।
ਬਿਨਾਂ ਬੱਚੇ ਤੋਂ?
ਇਹ ਤਾਂ ਸੰਧੂ ਸਾਹਿਬ ਕਿ ਨਹੀਂ, ਜਿਹਨੂੰ ਆਪਾਂ ਆਖ ਦਿੰਦੇ ਨਾ ਫਰਿੱਜ ਜੀ, ਉਹ ਆ ਤੇ ਮੁੱਲ ਬਿਲਕੁਲ ਜ਼ੀਰੋ ਹੀ।
ਵਾਹ।
ਹਾਂ।
ਤੋਰ ਦੋ ਫਿਰ।
ਦੁੱਧ 7 ਕਿਲੋ ਹਾਜ਼ਰ।
7?
ਹਾਂ, ਮਿਣਵਾ।
ਮਿਣਵਾ।
ਹਾਂ।
ਸਿੰਗਾਂ ਤੋਂ ਰਹਿ ਗਈ ਆ, ਬਾਕੀ ਮੈਂਹ ਚੰਗੀ ਆ, ਹਨਾ?
ਮੈਂ ਵੇਖੋ ਕਿੱਡਾ ਕੱਦ ਕਾਠ ਵੇਖੋ।
ਵਾਹ, ਮੋੜ ਲਿਆਓ। ਲਓ ਜੀ। ਸੂਆ ਦੂਜਾ ਹੀ ਹੋਊਗਾ।
ਤੀਜਾ ਲਾਵੇ ਕੋਈ।
ਹਨਾ, ਲਿੱਸੀ ਆ ਥੋੜੀ ਜਿਹੀ ਸੂਏ ਤੋਂ ਤੇ ਜਾਪਦੀ ਜਿਵੇਂ ਦੂਜਾ ਹੁੰਦਾ, ਭਾਵੇਂ ਕੋਈ ਤੀਜਾ ਮੰਨ ਲੇ।
ਹਾਂ, ਕੋਈ ਤੀਜਾ ਮੰਨੇ, ਕੋਈ ਚੌਥਾ ਮੰਨੇ ਸੰਧੂ ਸਾਹਿਬ। ਆਪਾਂ ਕਿਹੜੇ ਘਰੇ ਬਣਾਈਆਂ? ਹਾਂ।
ਮਿੱਠੀ ਆ।
ਮਿੱਠੀ ਆ। ਆ ਵੇਖੋ, ਆ ਕਰਮਾਂ ਵਾਲੀ।
ਹਾਂ, ਸੀਲ ਆ ਪੂਰੀ।
ਹਾਂ।
ਉੱਥੇ ਸੀਲ ਹੋ ਗਈ ਹਨਾ।
ਕਿੱਡੀ।
ਭਾਅ ਕਿੰਨਾ ਰਹਿ ਗਿਆ ਜੀ?
55,000 ਦੀ ਦੇਣੀ।
ਹੋਰ ਉਹ ਚੋਂ ਮਾਣ ਪਿਆਰ?
ਸ਼ਾਹ ਜੀ, ਸੰਧੂ ਸਾਹਿਬ 48,000 ਦੀ ਦੇਣੀ ਜੀ।
ਜੈਸ ਨੋ ਹੀ।
ਹਾਂ।
ਵਾਹ, ਕਿਆ ਬਾਤ ਹੈ।
ਕੰਮ ਨਹੀਂ ਜੀ ਕੋਈ।
ਇਹ ਭਾਅ ਸੱਜਣੋ ਨਹੀਂ ਮਿਲਣੇ, ਇਹ ਬਾਈ ਬਲਵਿੰਦਰ ਸਿੰਘ ਤੋਂ ਹੀ ਮਿਲਣੇ ਜੇ।
ਹਾਂ।
ਖਰੀਦਦਾਰੀ ਕਰਿਓ, ਛੇ ਮੱਝਾਂ ਤੇ ਜਾਇਜ਼ ਕੀਮਤ ਦੇ ਵਿੱਚ ਆ ਸਾਰੀਆਂ ਹੀ। ਤੇ ਪਿੰਡ ਮੀਰਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।